ਤੇਜ਼ੀ ਨਾਲ ਸੋਸ਼ਲ ਮੀਡੀਆ ਇੱਕ ਵੀਡੀਓ ਵਾਇਰਲ ਹੁੰਦੀ ਵੀਡੀਓ ਦੇਖ ਸਕਦੇ, ਇੱਕ ਗੁੰਡਾਗਰਦੀ ਸ਼ਰੇਆਮ ਪੀਰ ਪੋਤਲਾ ਵੀ ਅੱਜ ਦੇਖੀ ਗਈ ਆ। ਵੱਧ ਤੋਂ ਵੱਧ ਪੇਜ ਨੂੰ ਫੋਲੋ ਕਰੋ, ਕਮੈਂਟ ਜ਼ਰੂਰ ਆਏ ਦਿਓ।
ਇਹ ਦੇਖੋ, ਇਹ ਸੋਨੂ ਦਾ ਮੁੰਡਾ ਇੱਟ ਮਾਰਦਾ ਪਿਆ ਸ਼ੀਸ਼ੇ ਤੇ। ਇਹ ਦੇਖੋ, ਇਹ ਬੱਬੂ ਦਾ ਮੁੰਡਾ ਇੱਟ ਮਾਰਦਾ ਪਿਆ ਕਾਲੀ ਟੀ-ਸ਼ਰਟ ਵਾਲਾ। ਪਹਿਲਾਂ ਪਿਸਤਾ ਸ਼ਰਟ ਟੀ-ਸ਼ਰਟ ਵਾਲੇ ਸੋਨੂ ਦੇ ਮੁੰਡੇ ਨੇ ਇੱਟ ਮਾਰੀ ਹੈ, ਹੁਣ ਬੱਬੂ ਦਾ ਮੁੰਡਾ ਇੱਟ ਮਾਰਦਾ ਪਿਆ। ਇਹ ਸੋਨੂ ਦੇ ਮੁੰਡੇ ਨੇ ਇੱਟ ਮਾਰੀ। ਇੰਨੀ ਬਦਮਾਸ਼ੀ ਕਿ ਇੱਟਾਂ ਚਲਾਉਣ ਦੀ ਆਦਤ ਪਈ ਜਿਹੜੀ ਇਹਨਾਂ ਨੂੰ। ਇਹ ਸਟੂਲ ਮਾਰਿਆ ਲੋਹੇ ਦਾ। ਇਹ ਸੋਨੂ ਕਰਾਣ ਡਿਆ, ਸੋਨੂ ਦੇ ਇਸ਼ਾਰੇ ਤੇ ਹੋਣ ਡਿਆ।
ਉਹ ਬਾਲਟੀਆਂ ਮਾਰਦੇ ਪਏ।
ਆਪ ਖੜਾ ਹੋ ਕੇ ਕਰਾਣ ਡਿਆ। ਇਹ ਦੇਖੋ, ਉਹਦਾ ਮੁੰਡੇ ਨੇ ਸਟੂਲ ਮਾਰਿਆ ਹੁਣ। ਇਹ ਹਥੌੜਾ ਮਾਰ ਕੇ ਜਿਹੜਾ ਸ਼ੀਸ਼ਾ ਤੋੜਿਆ। ਇਹ ਸੋਨੂ ਆਪ ਕਰਾਣ ਡਿਆ, ਹੁਣ ਨਾਲ ਗਾਲਾਂ ਕੱਢਣ ਡਿਆ ਤੇ ਨਾਲ ਕਰਾਣ ਡਿਆ। ਇਹ ਦੇਖੋ, ਇਹ ਦੂਜੇ ਮੁੰਡੇ ਆਪ ਖੜਾ ਹੋ ਕੇ ਕਰਾਣ ਡਿਆ। ਇਹ ਦੇਖੋ।
ਇੱਟਾਂ ਮਾਰਦੇ ਪਏ।
ਇਹ ਤਿੰਨ ਚਾਰ ਜਣੇ ਜਿਹੜੇ ਜ਼ਿਆਦਾ ਇਹਦੇ ਕਰਿੰਦੇ ਨੇ, ਅੱਗੇ ਕਿਤੇ ਲਾਏ ਜਿਹੜੇ ਗੁੰਡੇ ਕੀਤੇ, ਇਕੱਠੇ ਕੀਤੇ ਆ। ਇਹ ਸਭ ਸੋਨੂ ਦੇ ਇਸ਼ਾਰੇ ਤੇ ਹੋਣ ਡਿਆ। ਪਹਿਲਾਂ ਤੇ ਇੱਧਰ ਦੇ ਬੰਦੇ ਨੂੰ ਅੰਦਰ ਕਰਨਾ ਚਾਹੀਦਾ ਪੁਲਿਸ ਨੂੰ। ਇੱਧਰ ਦੇ ਬੰਦੇ ਦੀ ਅਕਲ ਟਿਕਾਣੇ ਆਵੇ, ਨਹੀਂ ਤਾਂ ਇੱਧਰ ਦੀ ਗੁੰਡਾਗਰਦੀ ਤੇ ਵੱਧਦੀ ਜਾਏਗੀ। ਅੱਜ ਇੱਕ ਦੁਕਾਨਦਾਰ ਤੇ ਹਮਲਾ ਕੀਤਾ, ਕੱਲ੍ਹ ਨੂੰ ਚਾਰਾਂ ਤੇ ਕਰੇਗਾ। ਇਹ ਧਮਕੀਆਂ ਦੇਣ ਡਿਆ, ਦੇਖੋ, ਇਹ ਹੈਪੀ ਧਮਕੀਆਂ ਦੇਣ ਡਿਆ ਬਾਹਰ ਖੜਾ ਹੋ ਕੇ। ਨਾਲ ਸੋਨੂ ਇਹ ਉਂਗਲ ਕਰਕੇ ਧਮਕੀਆਂ ਦੇਣ ਡਿਆ ਕਿ ਜਾਨੋਂ ਮਾਰਨਾ ਤੁਹਾਨੂੰ, ਛੱਡਣਾ ਨਹੀਂ। ਇਹ ਕਹਿੰਦਾ ਸੀ ਨਾ ਸੋਨੂ ਕਿ ਕਤਲ ਕਰਕੇ ਰਹਿਣਾ ਮੈਂ ਤੁਹਾਡਾ। ਇੰਨੇ ਦੇ ਅੱਖਾਂ 'ਚ ਖੂਨ ਉਤਰਿਆ ਹੋਇਆ, ਕਹਿੰਦਾ ਕਤਲ ਕਰਨਾ। ਇਹ ਦੋਨੋਂ ਭਰਾ ਦਾ ਇੱਕੋ ਹੀ ਹਾਲ ਹੈ। ਦੋਨੋਂ ਹੀ ਥੋੜਾ ਜਿਹਾ ਪੈਸਾ ਅੱਗੇ ਆ ਗਿਆ, ਆਪਣੇ ਨੂੰ ਡੋਨ ਸਮਝਣ ਲੱਗ ਪਏ ਨੇ। ਇਹ ਫੁਕਰੇ ਇਕੱਠੇ ਕੀਤੇ ਨਾਲ ਜਿਹੜੇ। ਇਹ ਹੱਥ 'ਚ ਹਥੌੜਾ ਫੜਿਆ ਉਹਨੇ ਅਜੇ ਵੀ, ਜਿਹੜਾ ਅੱਗੇ ਕਾਲੀ ਟੀ-ਸ਼ਰਟ ਵਾਲਾ ਆਇਆ ਹੈ। ਹੁਣ ਪਿਛਲੇ ਨੂੰ ਫੜਾਇਆ ਹਥੌੜਾ ਇਹਨੇ। ਸਾਰੇ ਬਾਜ਼ਾਰ ਦੇ ਸਾਹਮਣੇ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਇਹਨਾਂ ਨੇ।
ਹੁਣ ਇੱਕ
ਰੁਕੋ।
ਬੰਦ ਲਗਾਏਗਾ।